ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Buttar Dairy farming ਤੇ। ਦੋਸਤੋ, ਅੱਜ ਤੁਹਾਡੇ ਲਈ ਲੈ ਕੇ ਆਏ ਆ ਦੋ ਬਹੁਤ ਸੋਹਣੀਆਂ ਵਹਿੜਾਂ। ਦਿੰਨੇ ਇਹਨਾਂ ਬਾਰੇ ਡਿਟੇਲ, ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਸਭ ਤੋਂ ਪਹਿਲਾਂ ਬੇਨਤੀ ਹੈ ਵੀ ਜਿਹੜੇ ਆਪਣੇ ਚੈਨਲ ਤੇ ਨਵੇਂ ਆਏ ਆ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਿਆ ਘੰਟੀ ਦਾ ਬਟਨ ਦਬਾ ਦਿਓ। ਦੋਸਤੋ, ਆਹ ਵਹਿੜ ਦੂਜਾ ਸੂਆ ਸੂਣ ਵਾਲੀ ਆ, ਬਹੁਤ ਸਾਫ ਸੁਥਰੀ ਸੁਨੱਖੀ ਵਹਿੜ ਆ ਗਈ ਦੋਸਤੋ। ਥਣ ਲੇਵੇ ਦੀ ਕੁਆਲਿਟੀ ਤੁਸੀਂ ਚੈੱਕ ਕਰ ਲਓ, ਪੂਰੇ ਵਧੀਆ ਮੁੱਠੀ ਵਾਲੇ ਥਣ ਲੱਗਿਆ ਦੋਸਤੋ। ਤੇ ਬਾਕੀ ਲੇਵੇ ਦੀ ਬਣਤਰ ਬਹੁਤ ਸੋਹਣੀ ਆ, ਹਜੇ ਕੱਚੀ ਆ ਦੋਸਤੋ, 5-7 ਦਿਨ ਕੱਢ ਜੂਗੀ। 5-7 ਦਿਨਾਂ ਵਿੱਚ ਇਹਨੇ ਚੰਗਾ ਹਵਾਨਾ ਤਿਆਰ ਕਰ ਲੈਣਾਗਾ। ਤੇ ਵੈਸੇ ਵੀ ਪੂਰੀ ਸੁਨੱਖੀ ਵਹਿੜ ਆ ਦੋਸਤੋ, ਦੂਜਾ ਸੂਆ ਸੂਣਾ ਇਹਨੇ। ਥਣ ਬਹੁਤ ਸਾਫ ਸੁਥਰੇ ਲੱਗਿਆ ਦੋਸਤੋ, ਰਾਜੀ ਪਲੀ ਬਾਕੀ ਬਹੁਤ ਆ ਗਈ, ਚਾਰੇ ਪਾਸਿਆਂ ਤੋਂ ਪੂਰੀ ਵਧੀਆ ਵਹਿੜ ਆ ਦੋਸਤੋ। ਦੁੱਧ ਵੀ ਇਹਨੇ ਚੰਗਾ ਪਾ ਦੇਣਾਗਾ। ਬਾਕੀ ਦੋਸਤੋ, ਆ ਸਭ ਤੋਂ ਮੇਨ ਚੀਜ਼ ਸੀਲ ਠੰਡੀ ਬਹੁਤ ਆ, ਤੁਸੀਂ ਦੇਖ ਸਕਦੇ ਹੋ। ਸੂਣ ਤੋਂ ਪਹਿਲਾਂ ਹੀ ਕੋਈ ਦਿੱਕਤ ਨਹੀਂ, ਜਿੱਥੇ ਮਰਜ਼ੀ ਹੱਥ ਲਾਓ, ਪੂਰੀ ਸੀਲ ਠੰਡੀ ਆ ਫੁੱਲ। ਤੇ ਬਾਕੀ ਰੇਟ ਵੀ ਇਹਦਾ ਵਾਜਬ ਹੀ ਹੋਊਗਾ, ਤੁਸੀਂ ਕਾਲ ਕਰ ਸਕਦੇ ਹੋ। ਤੇ ਆਹ 2 ਨੰਬਰ ਵਾਲੀ ਵੈੜ ਦੋਸਤੋ, ਇਹ ਵੀ ਦੂਜਾ ਸੂਆ, ਇਹ ਤਾਜੀ ਸੂਈ ਆ, ਕੱਲ ਦੀ ਸੂਈ ਆ ਦੋਸਤੋ। ਤੇ ਆਹ ਥਣਾ ਥੁਣਾ ਲੇਵੇ ਤੋਂ ਤੁਸੀਂ ਦੇਖ ਸਕਦੇ ਹੋ ਦੋਸਤੋ, ਇਹ ਵੀ ਚਵਾਈ ਚੂਈ ਦੀ ਪੂਰੀ ਵਧੀਆ ਦੋਸਤੋ। ਇਹ ਦੂਜਾ ਸੂਆ ਇਹ ਸੂਈ ਆ ਤੇ ਮਗਰ ਦੋਸਤੋ ਇਹਦੇ ਵੱਛੀ ਆ, ਪੂਰੀ ਚਮਕ ਦਮਕ ਵਾਲੀ ਵਹਿੜ ਆ ਦੋਸਤੋ, ਦੂਜਾ ਸੂਆ। ਹੁਣ ਇਸ ਟਾਈਮ ਇਹਦੇ ਕੱਲ ਦੀ ਸੂਈ ਥੱਲੇ ਬੌਲਾ 11 ਲੀਟਰ ਤੋਂ ਬਾਹਰ ਹੋਊਗਾ, 11 11.5 ਦੋ ਵੇਲਿਆਂ ਦਾ। ਆਰਾਮਦਾਰੀ ਨਾਲ ਇਹਨੇ 16, 15 16 ਤੋਂ ਬਾਹਰ ਦੁੱਧ ਪਾ ਦੇਣਾਗਾ ਦੋਸਤੋ। ਤੇ ਬਾਕੀ ਮਗਰ ਇਹਦੇ ਵੱਛੀ ਹੈ, ਇਹ ਪਲੱਸ ਪੁਆਇੰਟ ਆ, ਵੱਛੀ ਵੀ ਸੋਹਣੀ ਆ ਦੋਸਤੋ, ਆ ਤੁਸੀਂ ਦੇਖ ਸਕਦੇ ਹੋ, ਵੱਛੀ ਵੀ ਸੋਹਣੀ ਆ। ਤੇ ਦੋਨੇ ਵੈੜਾਂ ਪੂਰੀਆਂ ਚੰਗੀਆਂ ਵੈੜਾਂ ਦੋਸਤੋ, ਸਾਫ ਸੁਥਰੀਆਂ ਰਾਜੀ ਪਲੀਆਂ ਵੈੜਾਂ ਦੋਸਤੋ, ਕੋਈ ਬਾਹਲੀਆਂ ਲਿੱਸੀਆਂ ਨਹੀਂ। ਤੇ ਰੇਟ ਇਹਨਾਂ ਦਾ ਦੋਸਤੋ ਹੋਊਗਾ ਫੋਨ ਤੇ, ਨੰਬਰ ਲਗਾਤਾਰ ਆਪਣਾ ਸਕਰੀਨ ਤੇ ਚੱਲ ਰਿਹਾ, ਤੁਸੀਂ ਕਾਲ ਕਰ ਸਕਦੇ ਹੋ 97813-15230। ਪਿੰਡ ਆਪਣਾ ਹੈਗਾ ਜੀ ਆਸਾ ਬੁੱਟਰ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਵੀਡੀਓ ਨੂੰ ਕਰ ਦਿਓ ਲਾਈਕ ਤੇ ਸ਼ੇਅਰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ।